ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਸੁਰਖਪੀਰ ਰੋਡ, ਕੋਠੀ 140 ਗਜ ਦੀ, ਡਬਲ ਸਟੋਰੀ, ਬਹੁਤ ਹੀ ਵਧੀਆ ਕੋਠੀ, ਨਵੀਂ ਕੋਠੀ ਬਣੀ ਹੈ। ਟਾਇਲ ਦਾ, ਡੋਰ ਵਿੰਡੋ ਦਾ ਬਹੁਤ ਵਧੀਆ ਕੰਮ ਹੋਇਆ ਹੋਇਆ ਹੈ। ਆ ਬੈੱਡਰੂਮ ਨਾਲ ਬਾਥਰੂਮ ਅਟੈਚ ਹੈ। ਬਹੁਤ ਹੀ ਵਧੀਆ ਟਾਇਲ ਦਾ ਕੰਮ ਹੋਇਆ ਹੈ ਬਾਥਰੂਮ ਦੇ ਵਿੱਚ। ਦੋ ਬੈੱਡਰੂਮ, ਲੌਬੀ, ਡਰਾਇੰਗ ਰੂਮ ਤੇ ਪੂਜਾ ਰੂਮ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। 140 ਗਜ, ਡਿਮਾਂਡ ਇਹਦੀ 45 ਲੱਖ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਕੋਠੀ ਬਹੁਤ ਹੀ ਵਧੀਆ ਬਣੀ ਵੀ ਹੈ। ਬਾਕੀ ਆ ਤੁਸੀਂ ਦੇਖ ਹੀ ਰਹੇ ਆ ਜੀ, ਕੰਮ ਇਹਦਾ ਹੋਇਆ ਵਾ ਕੋਠੀ ਦਾ, ਰੰਗ ਰੋਗਨ, ਟਾਇਲ ਦਾ ਕੰਮ, ਜੋੜੀ ਦਾ, ਪੱਲੇ ਦਾ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤੇ ਸਾਡੀਆਂ ਨਵੀਂ ਨਵੀਆਂ ਵੀਡੀਓ ਪਹੁੰਚ ਸਕਣ। ਆਜੋ ਫਿਰ ਤੁਹਾਨੂੰ ਦਿਖਾਉਣੇ ਉੱਪਰਲਾ ਪੋਰਸ਼ਨ। ਕਿਸੇ ਵੀ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਕੋਈ ਪੈਸਾ ਨਹੀਂਗਾ, ਐਡ ਬਿਲਕੁਲ ਫ੍ਰੀ ਹੈ। ਕੋਠੀ, ਘਰ, ਮਕਾਨ ਦੀ ਐਡ ਕਰਵਾ ਸਕਦੇ ਆ। ਉੱਪਰਲਾ ਪੋਰਸ਼ਨ ਆ ਗਿਆ ਜੀ। ਉੱਪਰ ਇੱਕ ਬੈੱਡਰੂਮ, ਕਿਚਨ ਤੇ ਬਾਥਰੂਮ। ਸੁਰਖਪੀਰ ਰੋਡ, ਕੋਠੀ 140 ਗਜ, ਡਿਮਾਂਡ ਇਹਦੀ 45 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਉੱਪਰ ਵੀ ਬਾਥਰੂਮ ਦੇ ਵਿੱਚ ਟਾਇਲ ਦਾ ਕੰਮ ਬਹੁਤ ਵਧੀਆ ਹੋਇਆ ਵਾ। ਬਾਕੀ ਆ ਤੁਸੀਂ ਉੱਪਰ ਦੇਖ ਹੀ ਰਹੇ ਆ, ਖੁੱਲ੍ਹਾ ਵਿਹੜਾ ਹੈ। ਬਹੁਤ ਹੀ ਵਧੀਆ ਲੋਕੇਸ਼ਨ ਤੇ ਕੋਠੀ ਹੈ। ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।